ਹੋਰ ਜੀ ਠੀਕ ਠਾਕ ਜੇ ਸਾਰੇ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਨਵਾਂ ਸਾਲ ਪਹਿਲਾਂ ਤੁਹਾਡੇ ਲਈ ਖੁਸ਼ੀਆਂ ਭਰਿਆ ਆਵੇ। ਆਹ ਮੁੰਡਾ ਆ Pawan ਤੇ ਆ kimmi, ਸਾਰਿਆਂ ਨੂੰ ਪਤਾ ਨਾ ਇਹਨਾਂ ਦਾ। ਇਹਨਾਂ ਦਾ ਸਾਰਿਆਂ ਨੇ ਮੁੱਦਾ ਵੇਖਿਆ ਸੀ ਕਿਵੇਂ kimmi ਨੇ ਇਹਨੂੰ ਧੋਖਾ ਦਿੱਤਾ ਸੀ ਮੁੰਡੇ ਨੂੰ ਤੇ ਕੀ ਕੁਝ ਹੋਇਆ, ਸਾਰਿਆਂ ਦੇ ਦਿਮਾਗ 'ਚ ਗੱਲ ਹੈਗੀ ਏ। ਇਹ ਮੁੰਡਾ ਹੁਣ ਵੀਡੀਓ ਪਾਈ ਇਹਨੇ ਆਪਦੀ ਆਪਦੀ ਮਤਲਬ ਕਿ ਇੱਕ ਹਿਸਾਬ ਦੀ ਸਫਾਈ ਦਿੱਤੀ ਜਾਂ ਕਹਿ ਲਓ ਵੀ ਆਪਦਾ ਪੱਖ ਰੱਖਿਆ ਵੀ ਉਸ ਮੁੱਦੇ ਤੋਂ ਬਾਅਦ ਇਹ ਪਹਿਲੀ ਵਾਰੀ ਬੋਲਿਆ ਕੁਛ। ਪੰਜਾਹ ਪਰਸੈਂਟ ਗੱਲਾਂ ਸਹੀ ਕਰ ਗਿਆ ਤੇ ਪੰਜਾਹ ਪਰਸੈਂਟ ਗਲਤ ਵੀ ਹੈ ਤੂੰ ਕਾਕਾ। ਪੰਜਾਹ ਪਰਸੈਂਟ ਗੱਲਾਂ ਵੀ ਤੂੰ ਗਲਤ ਕੀਤੀਆਂ ਤੇ ਤੂੰ ਉਂਝ ਵੀ ਗਲਤ ਹੈ ਪੰਜਾਹ ਪਰਸੈਂਟ। ਤੇਰੇ ਹੱਕ 'ਚ ਆ, ਉਹ ਸਾਰੇ ਪਾਸਿਓਂ ਹੱਕ 'ਚ ਆ, ਤੂੰ ਕੁਛ ਕੁ ਗੱਲਾਂ ਬਹੁਤ ਸਹੀ ਕੀਤੀਆਂ। ਇੰਨੀਆਂ ਕੁ ਗੱਲਾਂ ਮੈਨੂੰ ਵਧੀਆ ਦੋ ਕੁ ਲੱਗੀਆਂ ਨਾ ਵੀ ਤੇਰੇ ਤੇ ਮਾਣ ਵੀ ਹੋਇਆ ਵੀ ਚੱਲ ਤੈਨੂੰ ਅਕਲ ਹੈਗੀ ਏ ਪੂਰਾ। ਫੇਰ ਵੀ ਜਿਵੇਂ ਕਹਿੰਦੇ ਨੇ ਨਾ ਵੀ ਰਾਤ ਦਾ ਭੁੱਲਿਆ ਤੇ ਸਵੇਰੇ ਘਰੇ ਆਏ ਤੇ ਭੁੱਲਿਆ ਨਹੀਂ ਹੁੰਦਾ। ਤੇ ਹੁਣ ਗਲਤ ਤੂੰ ਕੀ ਕਹੀਆਂ ਗੱਲਾਂ, ਪਹਿਲਾਂ ਤਾਂ ਆਹ ਸੁਣੋ।
ਮੈਨੂੰ ਕਾਫੀ ਜਣਿਆਂ ਨੇ ਐਗਜ਼ਾਮਪਲਾਂ ਭੇਜੀਆਂ, ਕਾਫੀ ਯੂਟਿਊਬਰਾਂ ਦੀਆਂ, ਵੀ ਉਹਨਾਂ ਨਾਲ ਦੇਖੋ ਆਹ ਕੁਛ ਹੋ ਗਿਆ ਸੀ, ਉਹਨਾਂ ਨਾਲ ਇਹ ਕੁਛ ਹੋ ਗਿਆ ਸੀ, ਬਟ ਫਿਰ ਵੀ ਉਹ ਇਕੱਠੇ ਆ।
ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦਾਂਗੇ, ਸਾਰੀ ਵੀਡੀਓ ਵੇਖ ਲਿਆ ਜੇ ਇਹਦੀ, ਜਿਹਨੇ ਨਹੀਂ ਵੇਖੀ। ਬਾਕੀ ਤਾਂ ਸਾਰੇ ਪੰਜਾਬ ਨੇ ਵੇਖ ਲਈ, ਸਵਾਦ ਤੁਸੀਂ ਬਾਹਲਾ ਪਾਲਦੇ ਜੇ। ਹੁਣ ਇਹਨੇ ਗਲਤ ਕੀ ਗੱਲਾਂ ਕਹੀਆਂ ਨੇ ਉਹ ਸੁਣਨੀਆਂ ਨਾ।
ਵਧੀਆ ਗੱਲ ਆ, ਕਿਸੇ ਦੀਆਂ ਕੋਈ ਕੋਈ ਗੱਲ ਹੋਈ ਆ, ਕਦੇ ਵੀ ਹੋਈ, ਅੱਜ ਤੱਕ ਉਹ ਇਕੱਠੇ ਆ, ਤਾਂ ਮੈਂ ਕਹਿੰਦਾ ਬਹੁਤ ਵਧੀਆ ਆ। ਬਟ ਮੇਰਾ ਨਹੀਂ ਇੱਦਾਂ ਦਾ ਕੁਛ ਵੀ ਹੈਗਾ।
ਹੁਣ ਕਾਕਾ ਤੈਨੂੰ ਮੈਂ ਗੱਲਾਂ ਸਮਝਾਉਣੀਆਂ ਚਾਰ ਕੁ, ਕੰਨ ਖੋਲ ਕੇ ਗੱਲ ਸੁਣ ਲਈ ਮੇਰੀ ਤੇ ਕੰਨ ਖੋਲ ਕੇ ਇਹਨੂੰ ਜ਼ਿੰਦਗੀ 'ਚ ਅਪਲਾਈ ਵੀ ਕਰ ਲਈ, ਜ਼ਿੰਦਗੀ 'ਚ ਆਪਣੀ 'ਚ ਅਪਣਾ ਵੀ ਲਈ ਗੱਲਾਂ ਨੂੰ। ਬਹੁਤ ਵਧੀਆ ਤੂੰ ਫੈਸਲਾ ਲਿਆ। ਚੱਲ ਤੂੰ ਤਲਾਕ ਤਾਂ ਜੇ ਹੋਣਾ ਤੁਹਾਡਾ ਹਨਾ, ਵੀ ਤੁਸੀਂ ਸੈਪਰੇਟ ਹੋਏ ਜੇ, ਬਹੁਤ ਵਧੀਆ, ਬਹੁਤ ਵਧੀਆ ਵੀ ਤੂੰ ਉਹਨੂੰ ਦੂਜਾ ਮੌਕਾ ਨਹੀਂ ਦਿੱਤਾ। ਬਹੁਤ ਵਧੀਆ ਗੱਲ ਆ ਵੀ ਤੇਰੀ ਲੱਗੀ।
ਠੀਕ ਆ ਜੀ, ਪਹਿਲੀ ਗੱਲ ਮੈਂ ਤੁਹਾਨੂੰ ਦੱਸਦਾ ਵੀ ਮੈਂ ਕਿਸੇ ਨੂੰ ਵੀ ਕੁਛ ਕਹਿਣਾ ਨਹੀਂ ਚਾਹੁੰਦਾ, ਕਿਸੇ ਨੂੰ ਵੀ, ਠੀਕ ਆ, ਖਾਸ ਕਰਕੇ ਕਿਸੇ ਕੁੜੀ ਨੂੰ, ਬੇਸ਼ੱਕ ਮੇਰੇ ਨਾਲ ਸੀਗੀ ਜਿੱਦਾਂ ਸੀ ਅਤੇ ਮੈਨੂੰ ਮੇਰੇ ਤੋਂ ਦੂਰ ਆ ਜਾਂ ਕੁਛ ਵੀ ਆ, ਮੈਂ ਕਿਸੇ ਦੀ ਇੱਜ਼ਤ ਬਾਰੇ ਬੋਲਣਾ ਨਹੀਂ ਚਾਹੁੰਦਾ, ਠੀਕ ਆ। ਜਸਟ ਇੱਕ ਵੀਡੀਓ ਆ, ਕੁਛ ਨਹੀਂ ਹੈਗਾ ਇੱਦਾਂ ਦਾ। ਮੈਂ ਸਰ ਜਸਟ ਤੁਹਾਨੂੰ ਕਲੀਅਰ ਕਰਨਾ ਕਿਉਂਕਿ ਕਾਫੀ ਜਣਿਆਂ ਨੂੰ ਡਾਊਟ ਆ, ਹਜੇ ਵੀ ਤੁਸੀਂ ਇਕੱਠੇ ਆ, ਹਜੇ ਵੀ ਤੁਸੀਂ ਇੱਦਾਂ ਆ, ਇੱਕ ਮੌਕਾ ਦੇ ਦਿਓ ਜਾਂ ਕੁਛ ਵੀ ਆ। ਸੋ ਤਾਂ ਕਰਕੇ ਇੱਕ ਵੀਡੀਓ ਬਣਾਉਣ ਲੱਗਾ ਆ।
ਤੈਨੂੰ ਕੁੜੀ ਦੀ ਇੱਜ਼ਤ ਦਾ ਪਤਾ, ਤੇਰੇ ਨਾਲ ਉਹਨੇ ਇੰਨਾ ਕੁ ਮਾੜਾ ਕੀਤਾ, ਤੂੰ ਫਿਰ ਵੀ ਉਹਦੀ ਇੱਜ਼ਤ ਕਰਦਾ ਪਿਆ, ਤੈਨੂੰ ਇਸ ਗੱਲੋਂ ਸਲੂਟ ਹੈ ਕਾਕਾ। ਚੱਲ ਮਾੜੀ ਮੋਟੀ ਤੈਨੂੰ ਅਣਖ ਦਾ ਪਤਾ, ਤੈਨੂੰ ਮਾੜਾ ਮੋਟਾ ਇੱਜ਼ਤਾਂ ਦਾ ਪਤਾ, ਪਰ ਤੂੰ ਆਹ ਗੱਲ ਬਹੁਤ ਗਲਤ ਕਹੀ।
ਇੱਜ਼ਤ ਹੁੰਦੀ ਆ ਬਾਈ। ਪਹਿਲਾਂ ਤਾਂ ਮੈਂ ਪੇਜਾਂ ਵਾਲਿਆਂ ਨੂੰ ਕਹਿਣਾ ਚਾਹੂੰਗਾ ਜਾਂ ਕੁਛ ਵੀ ਆ, ਜਿਹੜੀਆਂ ਚੀਜ਼ ਤੁਸੀਂ ਬਣਾ ਬਣਾ ਕੇ ਲਿਖਦੇ ਪਏ ਆ, ਕੁਛ ਵੀ ਲਿਖਦੇ ਪਏ, ਝੂਠ ਲਿਖਦੇ, ਸੱਚ ਲਿਖਦੇ, ਕੁਛ ਵੀ ਆ ਬਾਈ, ਇਹ ਚੀਜ਼ਾਂ ਕਿਸੇ ਤੱਕ, ਕਿਸੇ ਲਿਮਟ ਤੱਕ ਚੰਗੀਆਂ ਲੱਗਦੀਆਂ, ਕਿਸੇ ਦਾ ਘਰ ਨਾ ਖਰਾਬ ਕਰਿਆ ਕਰੋ।
ਤੂੰ ਕਹਿੰਦਾ ਕਿਸੇ ਨੂੰ ਮਾੜਾ ਨਾ ਬੋਲੋ, ਕਿਉਂ ਨਾ ਬੋਲੀਏ ਭਾਈ? ਜਵਾਕ ਜਿਹੜੇ ਖਰਾਬ ਹੁੰਦੇ ਪਏ ਨੇ, ਤੁਹਾਨੂੰ ਵੇਂਹਦੇ ਆ ਜਵਾਕ, ਤੁਹਾਨੂੰ ਕੋਈ ਸਿਆਣਾ ਬੰਦਾ ਨਹੀਂ ਵੇਂਹਦਾ ਹੈਗਾ, ਤੁਹਾਨੂੰ ਨਿਆਣੇ ਹੀ ਵੇਂਹਦੇ ਨੇ। ਉਹ ਵੇਖ ਕੇ ਵੀ ਆਪਦੀ ਜ਼ਿੰਦਗੀ 'ਚ ਇਹ ਚੀਜ਼ਾਂ ਅਪਲਾਈ ਕਰਦੇ ਆ। ਹੁਣ ਮੰਨ ਲਾ ਵੀ ਰੋਸਟਰ ਨਾ ਹੋਣ, ਐਗਜ਼ਾਮਪਲ ਦੇ ਤੌਰ ਤੇ ਲੈ ਲਾ ਵੀ ਰੋਸਟਰ ਸਾਰੇ ਅਸੀਂ ਨਾ ਆਈਏ ਹਨਾ, ਤੇ ਤੁਹਾਨੂੰ ਸਮਝਾਵੇ ਕੌਣ, ਤੁਹਾਨੂੰ ਲਾਹਨਤਾਂ ਕੌਣ ਪਾ। ਹੁਣ ਸਰਲੀਨ ਸੀ, ਉਹਨੂੰ ਵੇਖ ਕੇ ਉੱਠੀ ਮਹਿਕਪ੍ਰੀਤ, ਤੁਹਾਨੂੰ ਵੇਖ ਕੇ ਉੱਠੀ ਮਹਿਕਪ੍ਰੀਤ, ਮਹਿਕਪ੍ਰੀਤ ਨੂੰ ਵੇਖ ਕੇ ਉੱਠੂ ਕੋਈ ਹੋਰ ਨਿਆਣੀ। ਜ਼ਿੰਦਗੀ ਖਰਾਬ ਹੁੰਦੀ ਕਿ ਨਹੀਂ ਹੁੰਦੀ? ਉਹ ਤੀਜੀ ਥਾਂ ਹੀ ਵਿਆਹੀ ਗਈ ਆ ਪੂਜਾ ਸੰਘਾ ਜੀ, ਇਹਨੇ ਕਿੰਨਿਆਂ ਦੇ ਘਰ ਖਰਾਬ ਕੀਤੇ, ਤੀਜੀ ਥਾਂ ਫੇਰ ਆ ਕੇ। ਇਹ ਗੱਲਾਂ ਬੜੀਆਂ ਜੁੜਦੀਆਂ ਨੇ ਸੋਹਣਿਆ। ਤੂੰ ਕਹਿੰਦਾ ਵੀ ਇਹਨਾਂ ਨੂੰ ਮਾੜਾ ਨਾ ਬੋਲਿਆ ਕਰੋ, ਧੀਆਂ ਭੈਣਾਂ ਅਣਖਾਂ ਦੀ ਗੱਲ ਤੂੰ ਕੀਤੀ ਵੀ ਹਾਂ ਵੀ ਉਹਨਾਂ ਦੇ ਘਰੇ ਸੰਸਕਾਰ ਨਹੀਂ ਹੁੰਦੇ ਜਿਹੜੇ ਕੁੜੀਆਂ ਨੂੰ ਮਾੜਾ ਬੋਲਦੇ ਨੇ ਆਪਦੀਆਂ ਕੰਟੈਂਟ, ਸਿਰਫ ਆਪਦੇ ਕੰਟੈਂਟ ਲਈ। ਤੈਨੂੰ ਰੋਸਟਰ ਨਾ ਨਾ ਬੋਲਦੇ ਹੁੰਦੇ ਤੇ ਤੇਰਾ ਹਾਲ ਪਤਾ ਕੀ ਹੋਣਾ ਸੀਗਾ? ਉਹ ਸੁੱਖਣ ਵਾਲੇ ਹੋਇਆ ਨਾ, ਤੇਰੇ ਨਾਲ ਆਹ ਕੁਛ ਹੋਣਾ ਸੀ।
ਵੇਹਣੇ ਆ ਨਾ ਰੋਜ਼ ਖਬਰਾਂ ਵੀ ਹਾਂ ਉਹ ਫਲਾਨੀ ਬੁੜੀ ਨੇ ਆਪਦਾ ਬੰਦਾ ਮਾਰਤਾ, ਉਹਨੇ ਨੀਲੇ ਡਰਮ ਚ ਪਾਤਾ, ਉਹਨੇ ਗਲ ਘੁੱਟਤਾ, ਐਂ ਕਰਤਾ। ਤੇਰਾ ਹਾਲ ਉਹ ਹੋਣਾ ਸੀ ਜੇ ਫਰੈਸ਼ ਹੀ ਇਹ ਖੁਲਾਸਾ ਨਾ ਕਰਦਾ। ਹੁਣ ਤੇਰੀ ਦੂਜੀ ਗਲਤੀ, ਤੂੰ ਆਪਦੇ ਸਭ ਤੋਂ ਵੱਡੀ ਗਲਤੀ ਤੇਰੀ ਜਿਹੜੀ, ਤੂੰ ਕੈਮਰੇ ਅੱਗੇ ਆਪਦੀ ਜਨਾਨੀ ਲੈ ਕੇ ਆਇਆ। ਜਿਹੜੇ ਗੱਲੋਂ ਅਸੀਂ ਪਿੱਟਦੇ ਆ ਵੀ ਆਪਦੀਆਂ ਜਨਾਨੀਆਂ ਕੈਮਰਿਆਂ ਅੱਗੇ, ਸਿਆਣੇ ਬੰਦਿਆਂ ਨੇ ਕਿਉਂ ਇਹਨਾਂ ਨੂੰ ਉਹਲੇ 'ਚ ਪਰਦੇ 'ਚ ਰੱਖਿਆ ਸੀਗਾ? ਪਹਿਲਾਂ ਪਾਗਲ ਹੀ ਸੀ ਲੋਕ ਯਾਰ ਵੀ ਜਨਾਨੀ ਪਰਦੇ 'ਚ ਰੱਖਦੇ ਹੁੰਦੇ ਸੀ। ਤੇ ਤੁਸੀਂ ਤਾਂ ਆਹ ਟੱਟੀ ਕਰਦੀ ਪਈ ਏ, ਅੱਗ ਦੀ ਪਈ ਏ kimmi ਮੇਰੀ, ਆਹ ਮੇਰੀ kimmi ਦੇ ਫੋੜਾ ਹੋ ਗਿਆ, ਮੇਰੀ kimmi ਦੇ ਉਹ ਹੋ ਗਿਆ, ਮੇਰੀ kimmi ਦੇ ਆਹ। ਯਾਰ ਤੁਸੀਂ ਤਾਂ ਮਖੌਲ ਬਣਾ ਲਿਆ। ਇਹ ਗਲਤੀ ਤੇਰੀ ਸੀ, ਕੈਮਰੇ ਅੱਗੇ ਤੂੰ ਲਿਆਇਆ ਤੇ ਉਹ ਇੱਥੋਂ ਤੱਕ ਵਧਿਆ ਕੰਮ। ਤੂੰ ਕੈਮਰੇ ਅੱਗੇ ਨਾ ਲਿਆਉਂਦਾ, ਮੈਂ ਲਿਖ ਕੇ ਦੇ ਦਿੰਦਾ, ਮੇਰੇ ਤੋਂ ਸਟਾਂਪ ਕਰਾ ਲਾ ਭਲਾ, ਜੇ ਤੇਰੇ ਨਾਲ ਜ਼ਿੰਦਗੀ 'ਚ ਆਹ ਕੁਛ ਹੋ ਵੀ ਜਾਂਦਾ ਤੇ ਫਿਰ ਤੇਰੀ ਗਲਤੀ। ਤੂੰ ਅੰਨਾ ਚੱਲ ਇਹਦੇ 'ਚ ਤਾਂ ਤੇਰੀ ਕੀ ਗਲਤੀ ਵੀ ਤੂੰ ਯਕੀਨ ਕਰਦਾ ਸੀ, ਤੂੰ ਦੱਸਿਆ। ਹੁਣ ਸਾਰੇ ਐਵੇਂ ਕਮੈਂਟਾਂ 'ਚ ਐਵੇਂ ਨਾ ਗਾਲਾਂ ਨਾ ਕੱਢੀ ਜਾਇਆ ਜੇ, ਗੱਲ ਨੂੰ ਸਮਝੋ। ਤੈਨੂੰ ਮੈਂ ਦੱਸਦਾ ਵੀ ਤੂੰ ਗਲਤੀ ਵੱਡੀ ਕੀ ਕਰੇਂਗਾ ਜੇ ਤੂੰ ਅੱਗੇ ਵੀ ਨਾ ਸੁਧਰਿਆ ਤਾਂ। ਬਿਲਕੁਲ ਇੱਥੋਂ ਤੱਕ ਤੂੰ ਬਿਲਕੁਲ ਸਹੀ ਏ, ਬਿਲਕੁਲ ਸਹੀ ਏ। ਤੂੰ ਬਹੁਤ ਵਧੀਆ ਫੈਸਲਾ ਲਿਆ, ਸੈਪਰੇਟ ਹੋਇਆ, ਤਲਾਕ ਲੈਣਾ, ਚੱਲ ਜੋ ਵੀ ਉਹ ਤੇਰੀਆਂ ਬਾਅਦ ਦੀਆਂ ਗੱਲਾਂ ਨੇ। ਮੰਨ ਲਾ ਤੇਰਾ ਕੱਲ੍ਹ ਨੂੰ ਦੂਜਾ ਵਿਆਹ ਹੁੰਦਾ, ਜੇ ਤੂੰ ਉਹ ਜਨਾਨੀ ਵੀ ਕੈਮਰੇ ਅੱਗੇ ਵਲੋਗਾਂ 'ਚ, ਆਹ ਵੇਖੋ ਜੀ ਮੇਰੀ ਨਵੀਂ ਜਨਾਨੀ, ਆਹ ਵੇਖੋ ਜੀ ਮੈਂ ਵਿਆਹ ਕਰਾ ਲਿਆ, ਤੇ ਤੂੰ ਫੇਰ ਆਹ ਕੁਛ ਕੀਤਾ ਤੇ ਫੇਰ ਤੂੰ ਕਲਾਨੀ ਹੈ, ਫਿਰ ਤੇਰੇ ਨਾਲ ਜੋ ਹੋਇਆ ਸਹੀ ਹੋਇਆ ਹੀ ਕਵਾਂਗੇ। ਫਿਰ ਤੂੰ ਦੂਜੀ ਵਾਰੀ ਮੌਕਾ ਦਿੰਨਾ ਪਿਆ ਉਸ ਜਨਾਨੀ ਨੂੰ ਵੀ ਜਿਹੜੀ ਆਊਗੀ, ਐਗਜ਼ਾਮਪਲ ਦੇ ਤੌਰ ਤੇ ਕਹਿੰਦੇ ਪਏ, ਹੁਣ ਇਹ ਨਾ ਕਹਿਣ ਲੱਗ ਪਿਆ ਜੇ ਵੀ ਖਰੇ ਇਹਨੇ ਕਰਾ ਲਿਆ, ਵੈਸੇ ਕਹਿੰਦੇ ਪਏ ਆ ਵੀ ਜੇ ਕੱਲ੍ਹ ਨੂੰ ਕੋਈ ਲਿਆਊਗਾ ਤੇ ਜੇ ਉਹਨੂੰ ਕੈਮਰੇ ਅੱਗੇ ਲਿਆਊਗਾ ਤੇ ਫਿਰ ਤੂੰ ਸੌ ਪਰਸੈਂਟ ਗਲਤ ਹੈ, ਕਲੰਨ ਹੈ, ਫਿਰ ਤੇਰੇ ਵਰਗਾ ਕਲੰਨ ਬੰਦਾ ਕੋਈ ਨਹੀਂ। ਹਾਂ, ਇੱਕ ਪੋਡਕਾਸਟਾਂ ਵਾਲੇ ਬੜੇ ਅੱਜ ਕੱਲ੍ਹ ਇਹਨਾਂ ਦੀ ਕੁਰਸੀਆਂ ਇਹਨਾਂ ਲਈ ਰੱਖੀਆਂ ਉਹਨਾਂ ਲਿਆ ਕੇ। ਚਲੋ ਛੱਡੋ ਤਾਂ ਗੱਲਾਂ। ਤੈਨੂੰ ਜਿਹੜੀ ਐਗਜ਼ਾਮਪਲ ਦਿੱਤੀ ਲੋਕਾਂ, ਬਹੁਤ ਵਧੀਆ ਤੂੰ ਜਵਾਬ ਵੀ ਦਿੱਤਾ ਵਿੱਚ ਵੀਡੀਓ ਆਪਦੀ ਦੇ। ਉਹ ਲੋਕ ਹੀ ਫੁੱਦੂ ਨੇ ਯਾਰ ਜਿਹੜੇ ਤੈਨੂੰ ਇਹੋ ਜਿਹੀਆਂ ਐਗਜ਼ਾਮਪਲਾਂ, ਜਿਹੜੇ ਤੈਨੂੰ ਪੋਜ਼ੀਟਿਵ ਕਰਦੇ ਪਏ ਨਾ। ਬੜਾ ਔਖਾ ਟਾਈਮ ਲੰਘਿਆ ਹੋਊਗਾ ਯਾਰ ਬਾਈ, ਤੇਰੇ ਨਾਲ ਹੈ ਗੱਲੋਂ। ਆਹ ਮਹੀਨਾ ਜਿਹੜਾ ਤੂੰ ਕੱਢਿਆ ਪਿੱਛੇ ਜੇ, ਬਹੁਤ ਔਖਾ ਤੇਰਾ ਲੰਘਿਆ ਹੋਊ। ਤੂੰ ਯਕੀਨ ਕਰਦਾ ਸੀ, ਸਾਨੂੰ ਪਤਾ ਹੈ ਚੀਜ਼ ਦਾ, ਜਿੰਦੇ ਤੇ ਅੰਨਾ ਯਕੀਨ ਕਰ ਲਗੇ ਢੂਏ 'ਚ ਲੱਤ ਮਾਰਦਾ ਹੀ ਹੁੰਦਾ। ਤੇ ਇਹ ਗਲਤੀ ਤੂੰ ਕੀਤੀ ਵੀ ਤੂੰ ਚੱਲ ਬਾਹਰ ਛੱਡ ਗਿਆ। ਯਕੀਨ ਤਾਂ ਯਾਰ ਕੋਈ ਵੀ ਬੰਦਾ ਵੀ ਕਰਦਾ ਹੀ ਆ ਆਪਦੀ ਘਰ ਵਾਲੀ ਤੇ, ਘਰ ਵਾਲੀ ਸੀ ਤੇਰੀ, ਯਕੀਨ ਤਾਂ ਕਰਨਾ ਬਣਦਾ ਸੀ ਤੇਰਾ, ਪਰ ਉਹਨੇ ਨਹੀਂ ਤੇਰਾ ਸੋਚਿਆ ਇਹਦੇ 'ਚ। ਚੱਲ ਛੱਡ, ਤੈਨੂੰ ਤੂੰ ਪੋਜ਼ੀਟਿਵ ਰਹਿ। ਪਹਿਲੀ ਤਾਂ ਗੱਲ ਮੇਰਾ ਵੀਰ, ਤੂੰ ਬਹੁਤ ਵਧੀਆ ਫੈਸਲਾ ਲਿਆ, ਬਾਹਰ ਹੈਗਾ ਤੂੰ, ਚੱਕ ਹੋਰ ਨਜ਼ਾਰੇ ਲੈ, ਜ਼ਿੰਦਗੀ ਬਹੁਤ ਪਈ ਅਜੇ। ਕੈਮਰੇ ਅੱਗੇ ਜਨਾਨੀ ਨਾ ਹੁਣ ਲਿਆਈ, ਤੇਰੀ ਬੇਇੱਜ਼ਤੀ ਕਰਦੇ ਜਾਂ ਤੈਨੂੰ ਮੈਂ ਗਰੰਟੀ ਲੈਣਾ ਇਹ ਚੀਜ਼ ਦੀ, ਤੂੰ ਆਪਦੇ ਵਲੋਗ ਆਪਦੇ ਪਾਈ ਚੱਲ, ਠੀਕ ਏ, ਜਨਾਨੀ ਨਾ ਕੈਮਰੇ ਅੱਗੇ ਲਿਆ। ਜਾਂ ਤੈਨੂੰ ਕੋਈ ਵਲੋਗ ਰੋਸਟਰ ਬੋਲ ਵੀ ਜਾਵੇ ਤਾਂ, ਤੈਨੂੰ ਕੋਈ ਰੋਸਟਰ ਤੇਰੇ ਤੇ ਰੋਸਟਿੰਗ ਵੀ ਕਰ ਜੇ, ਤੂੰ ਉਹ ਗਲਤੀ ਆ ਜਨਾਨੀ ਵਾਲੀ ਨਾ ਕਰੇਗਾ ਤੇ।
ਹੋਰ ਜ਼ਿੰਦਗੀ ਤੇਰੀ ਬਹੁਤ ਸੋਹਣੀ ਹੈ, ਆਨੰਦ ਲੈ ਤੂੰ। ਬਹੁਤ ਵਧੀਆ ਤੂੰ ਫੈਸਲਾ ਲਿਆ ਵੀ ਉਹਨੂੰ ਦੂਜਾ ਮੌਕਾ ਨਹੀਂ ਦਿੱਤਾ, ਸਾਰਾ ਕੁਝ ਬਹੁਤ ਵਧੀਆ ਕੀਤਾ। ਮੈਂ ਤੇਰੀਆਂ ਗਲਤੀਆਂ ਦੱਸੀਆਂ ਵੀ ਤੂੰ ਜ਼ਿਆਦਾ ਜਿਹੜਾ ਇੱਕ ਤੂੰ ਲਿੰਕਾਂ ਲੁੰਕਾਂ ਦੀ ਗੱਲ ਕੀਤੀ ਵੀ ਮੈਂ
ਅਤੇ ਜੇ ਇੱਥੇ ਉਹ ਸਹੀ ਹੁੰਦੀ, ਕੁਛ ਉੱਦਾਂ ਹੁੰਦਾ, ਫਿਰ ਮੈਂ ਕਰਕੇ ਵੀ ਦਿਖਾ ਦਿੰਦਾ ਕਿੱਥੇ ਤੱਕ ਕੀ ਕਰ ਸਕਦਾ। ਮੈਂ ਅੱਜ ਵੀ ਕਹਿੰਦਾ, ਮੈਨੂੰ ਕਿਸੇ ਦਾ ਕੋਈ ਡਰ ਨਹੀਂ, ਕਿਸੇ ਦਾ ਵੀ ਕੋਈ ਇੱਕ ਪਰਸੈਂਟ ਵੀ ਡਰ ਨਹੀਂ ਹੈਗਾ, ਅਤੇ ਮੈਂ ਕੁਛ ਵੀ ਕਰ ਸਕਦਾ ਹਾਂ, ਠੀਕ ਆ। ਸੋ ਮੈਂ ਇਹ ਚਲੋ ਸੁਧਰ ਗਿਆ, ਵਧੀਆ ਹੋ ਗਿਆ, ਵਿਆਹ ਹੋ ਗਿਆ ਸੀ, ਵਧੀਆ, ਠੀਕ ਆ, ਓਕੇ ਆ। ਸੋ ਪਹਿਲਾਂ ਜੇ ਦੇਖਿਆ ਜਾਵੇ ਬਹੁਤ ਕੁਛ ਕੀਤਾ ਜ਼ਿੰਦਗੀ 'ਚ, ਬਹੁਤ ਲਿੰਕ ਆ, ਬਹੁਤ ਕੁਛ ਆ ਵਾਹਿਗੁਰੂ ਦੀ ਕਿਰਪਾ ਨਾਲ।
kimmi ਸਹੀ ਹੁੰਦੀ ਤੇ ਮੈਂ ਬੜਾ ਕੁਝ ਕਰ ਦਿੰਦਾ, ਇਹ ਵਹਿਮ ਭੁਲੇਖੇ ਨਾ ਰੱਖ, ਤੇਰੇ ਤੋਂ ਬੜੇ ਉੱਤੇ ਦੇ ਉੱਤੇ ਪਈ, ਤੇ ਐਵੇਂ ਲਿੰਕਾਂ ਲੁੰਕਾਂ ਦੀ ਗੱਲ ਨਹੀਂ ਕਰੀਦੀ ਹੁੰਦੀ, ਬੱਚਿਆਂ ਵਾਲੀਆਂ ਗੱਲਾਂ ਕਰਿਆ ਕਰ, ਬੱਚਾ ਏ ਤੂੰ ਸੋਹਣਿਆ। ਬਾਕੀ ਤੂੰ ਲਾਲ ਰੱਤਾ ਪਿਆ, ਐਡਾ ਸੋਹਣਾ ਪਿਆ, ਵਾਧੂ ਕੁੜੀਆਂ ਤੇਰੇ ਅੱਗੇ ਪਿੱਛੇ ਮਾਮਾ, ਤੈਨੂੰ ਕੁੜੀਆਂ ਦਾ ਘਾਟਾ ਕੋਈ? ਆਨੰਦ ਲੈ ਜ਼ਿੰਦਗੀ ਦੇ ਹੁਣ ਆਪਦੇ। ਬਾਕੀ ਬਈ ਕਮੈਂਟ 'ਚ ਇਹਨੂੰ ਮੁੰਡੇ ਨੂੰ ਸਹੀ ਕਿਹਾ ਜੀ, ਅਸੀਂ ਤਾਂ ਕਹਾਂਗੇ ਬਿਲਕੁਲ ਸਹੀ ਹੈ ਹੁਣ ਮੁੰਡਾ, ਐ ਪਰਫੈਕਟ ਏ, ਤੇ ਇਹ ਪਰਫੈਕਟ ਹੀ ਰਵੇ ਤੇ ਚੰਗਾ, ਨਹੀਂ ਤਾਂ ਅਸੀਂ ਤਾਂ ਤਿਆਰ ਹੀ ਬੈਠੇ ਆ ਵੀਡੀਓ ਬਣਾਉਣ ਨੂੰ। ਧੰਨਵਾਦ।